ਢਿੱਲੋਂ ਬੋਲਦਾ ਭੇਦ ਦਿਲਾ ਦੇ ਖੋਲਦਾ ਤੇ ਅੱਜ ਜੋੜ ਸਾਹਿਬ ਹਾਂਜੀ ਜਿੱਦਾਂ ਕਹਿੰਦੇ ਆਪਾਂ ਨੂੰ ਕੀ ਕਰੀਏ ਤਰਸ ਵੀ ਆਉਂਦਾ 30 30 40 40 ਲੱਖ ਲਾ ਕੇ ਬੱਚਿਆਂ ਨੂੰ ਸਟੂਡੈਂਟਾਂ ਨੂੰ ਲਾ ਲਓ ਕਿਸੇ ਤਰ੍ਹਾਂ ਵੀ ਆ ਕੰਮ ਮੈ ਨਹੀਂ ਰਿਹਾ ਹਾਂਜੀ ਇਸ ਵੇਲੇ ਹਾਲਾਤ ਦੇਖੋ ਤੁਸੀਂ ਤੁਸੀਂ ਆਪ ਹੀ ਦੇਖ ਲਓ ਬੱਚੇ ਸੌਂਦੇ ਕਿੱਥੇ ਆ ਸਾਡੇ ਤੁਸੀਂ ਫੇਰ ਕਹਿੰਦੇ ਆ ਤੁਸੀਂ ਇਹ ਢਿੱਲੋਂ ਦਾ ਜੋੜ ਕਿੱਥੋਂ ਲੱਭ ਲੈਂਦੇ ਆ ਇਦਾਂ ਦੀਆਂ ਚੀਜ਼ਾਂ ਸਾਨੂੰ ਤਰਸਵਾਸੀ ਘੁੰਮਦੇ ਆ ਫਿਰਦੇ ਆ ਅਸੀਂ ਇਹੀ ਚੀਜ਼ਾਂ ਨੂੰ ਗਵਰਨਮੈਂਟਾਂ ਨੂੰ ਰੋਨੇ ਆ ਵੀਰਾਂ ਦਾ ਕੁਝ ਕਰੋ ਇਹਨਾਂ ਦਾ ਕਰੋ ਜੋ ਸਾਬ ਤੁਸੀਂ ਆਪੇ ਦੇਖ ਲਓ ਮੈਂ ਤੁਹਾਡੇ ਨਾਲ ਬਣਾ ਦਿੰਨਾ ਚੀਜ਼ਾਂ ਤੁਸੀਂ ਆਪ ਕੱਲੀ ਕੱਲੀ ਚੀਜ਼ ਜੋ ਸਾਬ ਇੱਥੋਂ ਕੁ ਸ਼ੁਰੂ ਕਰੋ ਮੈਂ ਦੇਖ ਨਹੀਂ ਹਾਲ ਹੁੰਦਾ ਜੀ ਸੱਤ ਦਾ ਬਈ ਇਹ ਜਿਹੜੇ ਹਾਲਾਤ ਨੇ ਵੱਧ ਤੋਂ ਵੱਤਰ ਨੇ ਇੱਥੇ ਜਿੱਥੇ ਅਸੀਂ ਅੰਡਰ ਬੜੇ ਆ ਇੱਥੋਂ ਸ਼ੁਰੂ ਕਰ ਲਓ ਜੀ ਬਈ ਇਸ ਮਾਮਾ ਨੇ ਆਪਣੇ ਪੁੱਤ 40 40 ਈਤੀ ਲੁੰਦੇ ਜੰਦੇ ਜੰਦੇ ਲਾਇਓ ਆ ਜੀ ਨਖਵਾ ਹਾਂਜੀ ਸਾਈਕਲ ਨੂੰ ਜਿੰਦਾ ਲਾਇਆ ਜੀ ਇੱਥੇ ਸੌਂਦੇ ਆ ਉਧਰ ਵੀ ਗਾਇਓ ਜੀ 30 30 40 40 ਲੱਖ ਲਾ ਕੇ ਜਿਹੜੇ ਬੱਚੇ ਇੱਥੇ ਭੇਜਿਓ ਆ ਢਿਲੋ ਸਾਹਿਬ ਉਹਨਾਂ ਦੇ ਇਹ ਹਾਲਾਤ ਆ ਜੀ ਵਾਹਿਗੁਰੂ ਆਹ ਆ ਜੀ ਸੌਣ ਦਾ ਅ ਢਿਲੋ ਸਾਹਿਬ ਚੰਗੀ ਤਰ੍ਹਾਂ ਜਿਹੜਾ ਫੋਟੋ ਕੈਮਰਾ ਅੰਦਰੋ ਸੌਣ ਦਾ ਜੀ ਉਹ ਪਰੇ ਕੱਪੜੇ ਆ ਟੰਗਿਓ ਆ ਹਜੇ ਦੇਖੀ ਚੱਲੋ ਹਜੇ ਉਹ ਪੁੱਤ ਗਾਇਓ ਆ ਕਮਾਉਣ ਕਿਤੇ ਜਿਹੜੇ ਜੋ ਕੁਛ ਕਮਾਉਣ ਵੀ ਗਏ ਹੋਏ ਆ ਤੁਸੀਂ ਹੋਣ ਹੁਣ ਤੁਸੀਂ ਪਾਸੇ ਆ ਜਾਓ ਸਭ ਲੋਕ ਸਾਬ ਜਿਹੜੀ ਕਮਾਈ ਵੀ ਕਰਨ ਗਏ ਆ ਉਹ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਆ ਪਰ ਗਵਰਨਮੈਂਟਾਂ ਨੂੰ ਕਿਤੇ ਨਾ ਕਿਤੇ ਤਾਂ ਥੋੜੀ ਜੀ ਝਾਤ ਮਾਰਨੀ ਚਾਹੀਦੀ ਆ ਵੀ ਕਿਤੇ ਤਾਂ ਕੁਝ ਦੇਖੋ ਵੀ ਇਹ ਬੱਚੇ ਵਾਹਿਗੁਰੂ ਕੀ ਹਸਰਾਣੇ ਆ ਆ ਚੀਜ਼ ਦੇ ਵਿੱਚ ਸੌ ਰਹੇ ਇੰਨਾ ਆ ਅੱਡਾ ਨਵਾਂ ਅੱਜ ਸਾਨੂੰ ਮਿਲਿਆ ਸਾਨੂੰ ਕਈ ਬੰਦਿਆਂ ਨੇ ਕਿਹਾ ਸੀ ਆਇਓ ਆ ਕੇ ਤੁਹਾਨੂੰ ਦਿਖਾ ਲਈਏ ਆ ਲਓ ਜੀ ਰੱਬ ਦੀ ਮਿਹਰਬਾਨੀ ਨਾਲ ਪੈਸੇ ਵੀ ਪਏ ਆ ਵਿਚਾਰਿਆਂ ਦੇ ਚੱਲ ਡਾਲਰ ਵੀ ਪਿਆ ਓਹੋ ਬੈਂਕ ਆਪਣੀ ਖੁੱਲੀ ਛੱਡ ਕੇ ਚਲੇ ਗਏ ਤੇ ਸਰਬ ਆਹ ਲਓ ਜੀ ਇੱਥੇ ਰੱਖੇ ਉਹਨਾਂ ਦੇ ਵਿਚਾਰਿਆਂ ਦੇ ਪੈਸੇ ਆ ਆ ਆਹ ਹਾਲਵਾ ਜੀ ਜਿਹੜੀ ਅਸੀਂ ਗੱਲ ਤੁਹਾਨੂੰ ਸੁਣਾਉਣੀ ਹੁੰਦੀ ਆ ਸਮਝਾਉਣੀ ਹੁੰਦੀ ਆ ਵੀ ਰਾਮਟਨ ਦੇ ਵਿੱਚ ਕੀ ਚੱਲ ਰਿਹਾ ਆ ਸਰਕਾਰਾਂ ਨੇ ਸਾਡੇ ਬੱਚੇ ਲਿਆ ਕੇ ਪੜ੍ਹਾਈ ਦੇ ਆ ਕੰਮ ਕੀ ਕੋ ਨਸ਼ਿਆ 'ਚ ਲੱਗੀ ਜਾਂਦੇ ਆ ਕੀ ਕਰਨ ਜੇ ਕੰਮ ਹੀ ਹੈ ਨਹੀਂ ਕੰਮ ਹੀ ਹੈ ਨਹੀਂ ਗਾ ਠੀਲੋ ਸਭ ਕੰਮ ਦੀ ਆਪਾਂ ਗੱਲ ਕਰਦੇ ਆ ਕੰਮ ਤੇ ਸਾਡੇ ਇੱਥੇ ਦੇ ਬੱਚਿਆਂ ਲਈ ਵੀ ਹੈ ਨਹੀਂ ਗਾ ਤੇ ਉਹਨਾਂ ਬੱਚਿਆਂ ਨੂੰ ਕੀ ਕਵਾਂਗੇ ਜਿਹੜੇ ਬੱਚੇ ਉੱਥੋਂ ਆਏ ਹੋਏ ਠੀਲੋ ਸਭ ਹੁਣ ਇਹ ਤੁਸੀਂ ਉੱਥੋਂ ਬੱਚਿਆਂ ਦੀ ਗੱਲਾਂ ਆਪਾਂ ਕਰਦੇ ਆ ਬੱਚੇ ਇੱਥੇ ਵਾਲੇ ਵੀ ਰੋਂਦੇ ਆ ਜਿਨ੍ਹਾਂ ਨੂੰ ਕੰਮੇ ਨਹੀਂ ਵਿਚਾਰਿਆਂ ਨੂੰ ਮਿਲਦਾ ਛੁੱਟੀਆਂ ਹੋਈਆਂ ਆ ਹਾਂਜੀ ਪਰਿਵਾਰ ਰੋਂਦੇ ਆ ਰੇਡੀ ਦਾ ਫੋਨ ਆਉਂਦਾ ਵਿਚਾਰੀਆਂ ਦਾ ਸਾਡੇ ਬੱਚੇ ਨੂੰ ਕੰਮ ਤੇ ਰੱਖੋ ਕਿਤੇ ਭੈਣ ਜੀ ਕਿੱਥੋਂ ਰੱਖ ਦਈਏ ਦਾ ਇੱਥੇ ਦਾ ਆਹ ਹਾਲਜਾ ਉਹਨਾਂ ਨੂੰ ਕਈਆਂ ਨੂੰ ਆਹ ਚੀਜ਼ ਮਿਲਦੀ ਆ ਸੁਣਦੇ ਆ ਕਈ ਬੰਦੇ ਆਫਸੈਟ ਹੋਏ ਹੋਵੇ ਆਹ ਹਾਲ ਕੈਨੇਡਾ ਦੇ ਵਿੱਚ ਆਪਾਂ ਦੇਖਦੇ ਹੁੰਦੇ ਸੀ ਇਹ ਹਾਲ ਪਹਿਲਾਂ ਪਹਿਲਾਂ ਆਪਾਂ ਕਹਿੰਦੇ ਹੁੰਦੇ ਸੀ ਬਈ ਜਿੱਦਾਂ ਕਈ ਆਪਾਂ ਦੇ ਦੇ ਦਿੰਦੇ ਸੀ ਬਈ ਲੋਕ ਕੋਈ ਹੋਰ ਕਮਿਊਨਿਟੀਾਂ ਦੇ ਹਾਂਜੀ ਆਹ ਚੇਤਾ ਨਹੀਂ ਸੀ ਵੀ ਸਾਡੀ ਕਮਿਊਨਿਟੀ ਤੇ ਵੀ ਆਹ ਟਾਈਮ ਚੱਲੂਗਾ ਐ ਦਿਨ ਚੱਲੂਗੇ ਜੇ ਲੋ ਸਭ ਤੁਸੀਂ ਇਹ ਦੇਖੋ ਵੀ ਇੱਥੇ ਮਾਫੀ ਦੇ ਨਾਲ ਮੈਂ ਇੱਕ ਗੱਲ ਕਹਿਣ ਲੱਗਾ ਜੀ ਕਿ ਬਿੱਤ ਡੂ ਰਿਸਪੈਕਟ ਕਿ ਇੱਥੇ ਅਸੀਂ ਕਿਸੇ ਕੁੱਤੇ ਨੂੰ ਬਾੜ ਦੀ ਹੈ ਨਾ ਤੇ ਮੇਰਾ ਖਿਆਲ ਉਹਨੇ ਸੋਣਾ ਨਹੀਂਗਾ ਕਿ ਉਹ ਵੀ ਬਾਹਰ ਨੂੰ ਭਜੇਗਾ ਇਹ ਪੜੇ ਲਿਖੇ ਬੱਚੇ ਆ ਜੀ ਇਹਨਾਂ ਪੜ ਨਹੀਂਗੇ ਬਿਲਕੁਲ ਕਾ ਤੁਹਾਨੂੰ ਜੀ ਬੋਲਦੇ ਆ ਆਪਣਾ ਕੀ ਹਾਲ ਹੋਊਗਾ ਆਪਾਂ ਇਦਾਂ ਆਇਆ ਨੂੰ ਕੈਨੇਡਾ ਵਿੱਚ ਕੰਮ ਨਾ ਮਿਲੇ ਤੇ ਕਰੇ ਕੀ ਬੰਦਾ ਚਲੋ ਸਾਬ ਇੱਕ ਚੀਜ਼ ਹੋ ਰਿਹਾ ਕਿ ਆ ਜਿਹੜੇ ਫੋਇਲ ਪੇਪਰ ਪਏ ਆ ਇਹ ਜੀ ਨਸ਼ਿਆਂ ਵਾਲੇ ਆ ਜਿਹਦੇ ਉੱਤੇ ਰੱਖ ਕੇ ਨਸ਼ਾ ਕੀਤਾ ਜਾਂਦਾ ਆ ਤੇ ਆ ਨਹੀਂ ਆ ਦੇ ਕੋਈ ਧਰ ਸਾਬ ਥੱਲੇ ਇਹ ਸਾਰੇ ਉਹ ਪੇਪਰ ਆ ਜਿਹਦੇ ਤੇ ਰੱਖ ਕੇ ਇਹ ਨਸ਼ਾ ਕਰਦੇ ਆ ਢਿਲੋ ਸਾਬ ਇੱਕ ਗੱਲ ਮੈਂ ਜ਼ਰੂਰ ਇੱਕ ਇੱਕ ਚੀਜ਼ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਚਲੋ ਸਭ ਜਿੱਥੇ ਤੁਸੀਂ ਸੌਂਦੇ ਘਰ ਤੋਂ ਘਰ ਆਪਣਾ ਘਰ ਵੀ ਚੱਕ ਕੇ ਸੜਦਾਓ ਉੱਪਰ ਥੱਲੇ ਤੁਸੀਂ ਦੇਖ ਲਓ ਪਤਾ ਨਹੀਂ ਕੀ ਖਾਂਦੇ ਹੋਣਗੇ ਕੀ ਪੀਂਦੇ ਹੋਣਗੇ ਇਸ ਅਸੀਂ ਦੋਨੋਂ ਵੀਰ ਘਰਾਂ ਵਾਲੇ ਯਾਰੀ ਨਾ ਇਹਨਾਂ ਦਾ ਵੀ ਵਿਚਾਰਿਆਂ ਦਾ ਕੀ ਹਾਲ ਹੈ ਇਹਨਾਂ ਦੇ ਨਾਲ ਇਹਨਾਂ ਨੂੰ ਵੀ ਟ੍ਰੋਲ ਆਉਂਦੀ ਚਲੋ ਸਭ ਚੇਤਾ ਉਹ ਖੁੰਝੇ ਦਾ ਹਾਂ ਅੱਗੇ ਆ ਚੇਤਾ ਉਧਰ ਪੀਰ ਪੱਲੇਵੰਨੇ ਜਿਹੜਾ ਹੁੰਦਾ ਸੀ ਤੇ ਕੋਈ ਨਹੀਂ ਪਤਾ ਨਾ ਕਰਿਆ ਸਾਡੇ ਹੱਥੋਂ ਬਾਹਰ ਆਜੀ ਤੁਸੀਂ ਆਪਣੇ ਐਂਪੀਆਂ ਨੂੰ ਕਿਨਨ ਉਹ ਮੂਵੀ ਰੂਪੇਜਿਆ ਕਰੋ ਬਈ ਆਹ ਤੁਹਾਡੀ ਸਿਟੀ ਚ ਤੁਹਾਨੂੰ ਬਣਾਉਣ ਦਾ ਆ ਫਾਇਦਾ ਸਾਡੀ ਸਿਟੀ ਚ ਆਹ ਕੋਸੂ ਰਿਆ ਉਹ ਇਹਨਾਂ ਦਾ ਜਰਾ ਕੋਸ ਸੁਝੇਦਾ ਜਦੋਂ ਇਹਨਾਂ ਨੂੰ ਕੋਈ ਕੋਈ ਕੋਹ ਕਹਿਣਾ ਚੋਨੇ ਆ ਉਹੀ ਅਸੀਂ ਮੰਨ ਲੈਂਦੇ ਹੈਗੇ ਆ ਮਾੜੀ ਹਾਂਜੀ ਮਾੜਿਆਂ ਨੂੰ ਵੀ ਕੋਈ ਥਾਂ ਦੇ ਦਿਓ ਚੰਗਿਆਂ ਨੂੰ ਤਾਂ ਸਾਰੇ ਜਿੰਦਾ ਕਹਿੰਦੇ ਸਾਰੇ ਹੀ ਦਿੰਦੇ ਆ ਦਿੰਦੇ ਆ ਤਕੜੇ ਨੂੰ ਤਾਂ ਕਈ ਕਹਿੰਦੇ ਆ ਜਾਓ ਆ ਜਾਓ ਇਹ ਇਹ ਵਿਚਾਰੇ ਕਿਸੇ ਦੇ ਮਾਮਾ ਦੇ ਤਾਂ ਪੁੱਤ ਹੈਗੇ ਆ ਉਹਨਾਂ ਮਾਮਾ ਨੇ ਕਿੰਨੇ ਸੁੱਖਾਂ ਸੁਖ ਸੁਖ ਕੇ ਇਹਨਾਂ ਪੁੱਤਾਂ ਨੂੰ ਕੈਨੇਡਾ ਵਰਗੇ ਖੂਬਸੂਰਤ ਦੇਸ਼ ਚ ਭੇਜਿਆ ਸੀਗਾ ਜੀ ਇਹ ਆਹ ਦੇਖ ਲਓ ਜੀ ਜਗਾ ਜਗਾ ਘਰ ਵਿੱਚ ਪਿਆ ਆ ਜਗਾ ਜਗਾ ਨਸ਼ੇ ਵਾਲਾ ਸਮਾਨ ਪਿਆ ਆ ਚਲੋ ਸਾਹਿਬ ਇਧਰ ਇੱਕ ਵਾਰੀ ਕਮਾ ਦਿਓ ਪਲੀਜ਼ ਆ ਲਓ ਜੀ ਆ ਇਹਨਾਂ ਦਾ ਘਰ ਵਿੱਚ ਪਿਆ ਸਾਰਾ ਵੈਸੇ ਤਾਂ ਜਿਹੜਾ ਅੰਦਰ ਟੰਬੂ ਜਿਹਾ ਬਣਾਇਆ ਉਹਦੇ ਵਿੱਚ ਵੀ ਸਾਰੇ ਘਰ ਵਿੱਚ ਹੀ ਆ ਪਤਾ ਨਹੀਂ ਕਿੱਥੋਂ ਗੱਦਾ ਚੱਕ ਕੇ ਲਿਆਂਦਾ ਆ ਕੀ ਕੀਤਾ ਆ ਕਿੱਦਾਂ ਦੀਆਂ ਇਹ ਹਾਲਾਤ ਨੇ ਕਿੱਦਾਂ ਦੇ ਹਾਲਾਤਾਂ ਦੇ ਵਿੱਚ ਇਹ ਰਾਤ ਕੱਟਦੇ ਆ ਚਲੋ ਸਾਹਿਬ ਘੱਟ ਤੋਂ ਘੱਟ ਵੀ 20 ਜਾਲਾਂ ਹੋਣਗੇ ਇੱਥੇ ਜੀ ਘੱਟ ਤੋਂ ਘੱਟ ਉਹ ਪਰਲੇ ਪਰਲੇ ਹੋ ਰਿਹਾ ਠੀਲੋ ਸਾਹਿਬ ਬਾਰੇ ਹੋ ਰਿਹਾ ਦੇਖੋ ਮੈਂ ਤਾਂ ਕਹੇ ਢੋ ਲਓ ਸਾਹਿਬ ਇਹ ਕਿਤੇ ਮੇਰੇ ਨਵੇਂ ਆਏ ਹੋਣੇ ਭਰ ਨਹੀਂ ਜੀ ਇਹ ਤਾਂ ਪੁਰਾਣਾ ਅੱਡਾ ਆ ਪੁਰਾਣਾ ਅੱਡਾ ਕਿਤੇ ਹੋਰ ਪਾਸੇ ਤੁਸੀਂ ਇਕੱਠਾ ਘੋੜ ਦੇਖਣ ਚੱਲੇ ਸੀ ਆਡੇ ਦਾ ਪਤਾ ਲੱਗ ਗਿਆ ਇਹ ਤੁਹਾਨੂੰ ਦਿਖਾ ਦਿੱਤਾ ਕੱਲ ਨੂੰ ਜੇ ਸਾਡਾ ਟਾਈਮ ਲੱਗਾ ਥੋੜਾ ਜੀਰ ਉਹਦੇ ਵੀ ਜਾਵਾਂਗੇ ਜੀ ਸਾਡੇ ਵੱਲੋਂ ਦੋਨਾਂ ਭਰਾਵਾਂ ਵੱਲੋਂ ਪਤੇ ਪ੍ਰਮਾਨ ਕਰਿਓ ਇਦਾਂ ਦੀ ਆ ਜੇ ਤੁਹਾਨੂੰ ਵੀ ਕੋਈ ਬੰਦ ਕਿਤੇ ਪਤਾ ਲੱਗਦਾ ਜਰੂਰ ਪਾਇਆ ਕਰੋ ਦੇਖ ਕੇ ਕਿ ਸਿਟੀ ਦੇ ਕੰਨ ਖੋਲ ਜਾਣ ਜਾਂ ਕਿਸੇ ਮਨਿਸਟਰ ਦਾ ਕੰਨ ਖੋਲ ਜਾਣ ਵਿਚਾਰੇ ਦਾ ਕੋਈ ਕਿਸੇ ਦਾ ਭਲਾ ਹੀ ਹੋ ਜਾਵੇ ਇੱਕ ਅੱਡੇ ਦਾ ਭਲਾ ਹੋ ਜਾਵੇ ਕਹਿੰਦੇ ਆ ਪ੍ਰਮਾਤਮਾ ਇਸ ਇਸ ਮੂਵੀ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰਿਓ ਕਿ ਸਾਡੇ ਜਿਹੜੇ ਇੱਥੇ ਜਿਨ੍ਹਾਂ ਨੂੰ ਅਸੀਂ ਚੋਣ-ਚੋਣ ਕੇ ਅੱਗੇ ਭੇਜਿਆ ਕਿਤੇ ਨਾ ਕਿਤੇ ਉਹਨਾਂ ਦੇ ਕੰਨ ਖੁੱਲ ਸਕਣ ਢਿੱਲੋ ਬੋਲਦਾ ਭੀਰ ਦੇ ਦਿਲਾਂ ਦੇ ਖੋਲਦਾ ਸਾਡਾ ਟਿਕਟੌਕ ਤੇ ਚੈਨਲ ਆ YouTube ਹਰ ਇੱਕ ਜਗ੍ਹਾ ਤੇ ਨਵੀਂ ਮੂਵੀ ਮਿਲੇਗੀ ਪਰ ਇਸ ਮੂਵੀ ਨੂੰ ਸ਼ੇਅਰ ਜ਼ਰੂਰ ਕਰਿਓ ਸਾਡੇ ਮੇਰਾ ਸਾਡਾ ਮਕਸਦ ਸਿਰਫ ਇੰਨਾ ਕਿ ਇਹਨਾਂ ਕੇ ਨਾ ਬੱਚਿਆਂ ਦਾ ਕੁਝ ਨਾ ਕੁਝ ਹੋ ਸਕੇ ਮਾਵਾ ਨੇ ਬਹੁਤ ਚਾਵਾਂ ਦੇ ਨਾਲ ਇਹਨਾਂ ਪੁੱਤਾਂ ਨੂੰ ਜਿਹੜਾ ਕੈਨੇਡਾ ਭੇਜਿਆ ਹੋਇਆ ਸੀਗਾ ਮੈਂ ਇੱਕ ਵਾਰੀ ਫੇਰ ਤੁਹਾਡੀ ਛੋਟੀ ਜੀ ਇੱਕ ਝਾਤ ਮਰਉਣ ਲੱਗਾ ਜੀ ਆ ਦੇਖੋ ਸਾਰਾ ਇੱਧਰ ਇੱਧਰ ਜਿੰਦਗ ਨੂੰ ਮਰਜ਼ੀ ਤੁਰ ਪਾਓ ਆ ਇਹਨਾਂ ਦੇ ਕੱਪੜੇ ਪਏ ਆ ਜੀ